ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਕਿਸਾਨ ਪਹੁੰਚੇ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਹੀ ਬਠਿੰਡਾ ਦੇ ਪਿੰਡ ਕਸੋਖਾਨਾ ਵਿਖੇ ਸੀਵਰੇਜ ਪਾਈਪਲਾਈਨ ਦਾ ਵਿਰੋਧ ਕਰ ਰਹੇ ਸੀਗੇ ਕਿਸਾਨ, ਪਰ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਅੱਜ ਕਿਸਾਨ ਸੀਗੇ ਜਿਹੜੇ ਕਿ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਉਹਨਾਂ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿਹੜੇ ਰੋਸ ਪ੍ਰਦਰਸ਼ਨ ਕਿਸਾਨ ਕਰ ਰਹੇ ਸੀਗੇ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਹਿਣਾ ਹੈ ਕਿ ਕਾਨੂੰਨ ਨੂੰ ਮੁੱਖ ਰੱਖਦਿਆਂ ਹੋਇਆ ਅਸੀਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਅਤੇ ਹੋਰ ਇਸ ਮਾਮਲੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਇਹ ਜਿਹੜੀ ਲਾ ਐਂਡ ਆਰਡਰ ਦੀ ਸਮੱਸਿਆ ਨੂੰ ਦੇਖਦੇ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਅੱਛਾ, ਕੀ ਕਾਰਨ ਪਹੁੰਚੇ ਸੀ ਆਖਰ, ਕਿਉਂ ਇਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਹਿਰਾਸਤ ਚ ਲਿਆ ਗਿਆ?
ਇਹ ਇੱਥੇ ਮਤਲਬ ਲੋਕਾਂ ਨੂੰ ਇਲੀਗਲੀ ਲੋਕ ਇਹਨਾਂ ਦੇ ਕਰਕੇ ਇਹਨਾਂ ਨੇ ਸੜਕ ਜਾਮ ਕੀਤੀ ਸੀ, ਹਰਾਸ ਕਰ ਰਹੇ ਸੀ।
ਅੱਛਾ, ਕਿੰਨੇ ਕੁ ਲੋਕਾਂ ਨੂੰ ਹਿਰਾਸਤ ਚ ਲਿਆ ਗਿਆ?
ਇਹ ਤਕਰੀਬਨ ਪੰਜਾਹ ਦੇ ਲਗਭਗ ਹੈਗੇ।
ਅੱਛਾ, ਕੋਈ ਮਾਮਲਾ ਵੀ ਦਰਜ ਕੀਤਾ ਜਾਊਗਾ?
ਸਰ, ਜਿਹੜੇ ਕਿਸਾਨ ਦੇ ਗ੍ਰਿਫਤਾਰ ਕੀਤੇ, ਕੀ ਕਾਰਨ ਹੈ ਜੀ?
ਉਹ ਬਾਅਦ ਦੇ ਵਿੱਚ ਦੇਖਦੇ ਆ ਕੀ ਕਾਰਵਾਈ ਕਰਨੀ ਹੈ।
ਅੱਛਾ, ਕਿੰਨੇ ਕੁ ਲੋਕਾਂ ਨੂੰ ਲੈ ਕੇ ਗਏ?
ਸਰ, ਕੀ ਕਾਰਨ, ਕਿੰਨੇ ਕਿੰਨੇ ਕਿਸਾਨ ਵੀ ਗ੍ਰਿਫਤਾਰ ਕੀਤੇ ਗਏ ਜੀ?
ਪੰਜਾਹ ਪੰਜਾਹ ਤੋਂ ਸੱਠ ਦੇ ਵਿਚਕਾਰ ਹੈਗੇ।
ਕੀ ਕਰਨਾ ਹੈ ਸਰ, ਕਿਸ ਤਰ੍ਹਾਂ ਦਾ, ਕਿਉਂ ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈ?
ਇਹ ਦੇਖੋ, ਲਾ ਐਂਡ ਆਰਡਰ ਦੀ ਸਮੱਸਿਆ ਦੇ ਅਧੀਨ ਇਹਨਾਂ ਨੂੰ ਅਸੀਂ ਮਤਲਬ ਅਹ, ਇਹਤਿਆਤ ਦੇ ਤੌਰ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਉਹ ਕਹਿੰਦੇ ਮੰਗ ਪੱਤਰ ਦੇਣ ਆਏ ਸੀ, ਸਾਡੇ ਕਿਸਾਨ ਫੜੇ ਨੇ, ਅਸੀਂ ਸ਼ਾਂਤਮਈ ਬੈਠੇ ਸੀਗੇ।
ਉਹ ਮੰਗ ਪੱਤਰ ਤਾਂ ਸਾਰੇ ਅਫਸਰ ਵੀ ਲੈਣ ਨੂੰ ਤਿਆਰ ਆ, ਮੰਗ ਪੱਤਰ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਫਿਰ ਕਾਰਨ ਕੀ ਆ? ਕੋਈ ਅਹ, ਕੋਈ ਅਹ, ਤਲਖੀ ਹੋਈ ਆ ਕਿਸੇ ਤਰ੍ਹਾਂ ਦੀ?
ਨਹੀਂ, ਇਹ ਦੇਖੋ ਧਾਰਾ ਜਿਹੜੀ ਇੱਕ ਇੱਕ ਸੌ ਚੁਤਾਲੀ ਧਾਰਾ ਲਾਗੂ ਆ ਤੇ ਇਹਨਾਂ ਨੂੰ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ।
ਹਾਂਜੀ, Thanks.
ਆ ਧੱਕਾ ਨਹੀਂ ਹੈ ਜੀ Punjab ਸਰਕਾਰ ਦਾ ਕੀ ਆਪਣੇ ਹੱਕਾਂ ਲਈ ਵੀ ਨਹੀਂ ਅਸੀਂ ਬੋਲ ਸਕਦੇ ਯਾਰ?
ਕੀ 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 ਕਰਨ ਆਏ ਸੀ ਤੁਸੀਂ?
ਇੰਨਾ ਆਪਣੇ ਹੱਕਾਂ ਲਈ ਆਏ ਸੀ। ਆਪ ਆਹ ਸਾਡੇ ਸਾਡੇ ਧੱਕਾ ਸਰਕਾਰ ਮੁਰਦਾਬਾਦ, ਧੱਕਾ ਸਰਕਾਰ ਮੁਰਦਾਬਾਦ।
ਤੁਸੀਂ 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 ਕਰਨ ਕੀ ਆਏ ਸੀ ਇੱਥੇ?
ਅਸੀਂ ਜੀ ਸਾਡੇ ਸੂਬਾ ਪ੍ਰਧਾਨ ਨੂੰ ਇਹਨਾਂ ਨੇ ਅਰੈਸਟ ਕੀਤਾ ਹੋਇਆ, ਜ਼ਬਰਦਸਤੀ ਚੱਕਿਆ, ਉਹਨਾਂ ਨੂੰ ਛੁਡਾਉਣ ਲਈ ਉਹਨਾਂ ਦੇ ਹੱਕ ਦੇ ਵਿੱਚ ਇੱਥੇ ਫਰਿਆਦ ਕਰਨ ਆਏ ਸੀ ਡੀਸੀ ਸਾਹਿਬ ਕੋਲ ਕਿ ਉਹਨਾਂ ਦਾ ਕੀ ਦੋਸ਼ ਸੀ, ਪੁੱਛਣ ਆਏ ਸੀਗੇ।
ਅੱਛਾ, ਠੀਕ ਹੈ। ਹਾਂਜੀ,
ਆ ਦੇਖੋ, ਚੱਕ ਕੇ ਸਾਨੂੰ ਬੱਸ ਤੇ ਸੁੱਟਿਆ ਜਾ ਰਿਹਾ।
ਅੱਛਾ, ਕੀ ਕੀ ਮੰਗਾਂ ਕੀ ਸੀ ਹੋਰ ਤੁਹਾਡੀਆਂ ਉਹ?
ਸਾਡੀਆਂ ਸਾਰੀਆਂ ਹੱਕੀ ਮੰਗਾਂ ਨੇ ਸਰ, ਕਿਸਾਨ ਸਾਰਿਆਂ ਲਈ ਆ, ਜਿਹੜੇ ਮੁਲਾਜ਼ਮ ਨੇ ਇਹਨਾਂ ਲਈ ਵੀ ਲੜਦੇ ਆ ਅਸੀਂ, ਸਾਰਿਆਂ ਲਈ ਲੜ ਰਿਹਾ ਹੈ।
ਅੱਛਾ।
ਹਰ ਤੁਹਾਨੂੰ ਤੁਹਾਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ ਜੇ ਸਰਕਾਰ ਨੂੰ, ਜੇ ਤੁਸੀਂ ਅੱਜ ਕਿਸਾਨ ਨਾਲ ਨਾ ਖੜੇ ਹੋਏ, ਜਿਹੜੇ ਮੁਲਾਜ਼ਮ ਨੇ ਤੇ ਇਹਨਾਂ ਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ।
ਅੱਛਾ। ਅੱਛਾ। ਅੱਛਾ ਜੀ, ਅੱਛਾ,
ਜਦੋਂ ਇੱਥੇ ਕਾਰਪੋਰੇਟ ਦਾ ਪੂਰਾ ਕਬਜ਼ਾ ਹੋ ਗਿਆ ਤਾਂ ਫਿਰ ਕਿਸੇ ਤੋਂ ਰੋਟੀ ਨਹੀਂ ਮਿਲਣੀ।
ਹਾਂਜੀ,
ਅੱਜ ਤੁਸੀਂ ਜ਼ਬਰਦਸਤੀ ਸਾਨੂੰ ਬੱਸਾਂ 'ਚ ਭਰੀ ਜਾ ਰਹੇ ਹੋ।
ਅੱਛਾ, ਤੁਹਾਨੂੰ ਹਿਰਾਸਤ ਚ ਲਿਆ ਗਿਆ?
ਹਾਂਜੀ ਹਾਂਜੀ, ਹਿਰਾਸਤ ਲੈ ਜਾ ਰਹੇ ਆ ਜੀ।
ਠੀਕ ਹੈ, ਠੀਕ।
ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਕਿਸਾਨ ਪਹੁੰਚੇ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਹੀ ਬਠਿੰਡਾ ਦੇ ਪਿੰਡ ਕਸੋਖਾਨਾ ਵਿਖੇ ਸੀਵਰੇਜ ਪਾਈਪਲਾਈਨ ਦਾ ਵਿਰੋਧ ਕਰ ਰਹੇ ਸੀਗੇ ਕਿਸਾਨ, ਪਰ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਅੱਜ ਕਿਸਾਨ ਸੀਗੇ ਜਿਹੜੇ ਕਿ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਉਹਨਾਂ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿਹੜੇ ਰੋਸ ਪ੍ਰਦਰਸ਼ਨ ਕਿਸਾਨ ਕਰ ਰਹੇ ਸੀਗੇ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਹਿਣਾ ਹੈ ਕਿ ਕਾਨੂੰਨ ਨੂੰ ਮੁੱਖ ਰੱਖਦਿਆਂ ਹੋਇਆ ਅਸੀਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਅਤੇ ਹੋਰ ਇਸ ਮਾਮਲੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਇਹ ਜਿਹੜੀ ਲਾ ਐਂਡ ਆਰਡਰ ਦੀ ਸਮੱਸਿਆ ਨੂੰ ਦੇਖਦੇ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਅੱਛਾ, ਕੀ ਕਾਰਨ ਪਹੁੰਚੇ ਸੀ, ਆਖਰ ਕਿਉਂ ਇਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਹਿਰਾਸਤ ਚ ਲਿਆ ਗਿਆ?
ਇਹ ਇੱਥੇ ਮਤਲਬ ਲੋਕਾਂ ਨੂੰ ਇਲੀਗਲੀ ਲੋਕ ਇਹਨਾਂ ਦੇ ਕਰਕੇ ਇਹਨਾਂ ਨੇ ਸੜਕ ਜਾਮ ਕੀਤੀ ਸੀ, ਹਰਾਸ ਕਰ ਰਹੇ ਸੀ।
ਅੱਛਾ, ਕਿੰਨੇ ਕੁ ਲੋਕਾਂ ਨੂੰ ਹਿਰਾਸਤ ਚ ਲਿਆ ਗਿਆ?
ਇਹ ਤਕਰੀਬਨ ਪੰਜਾਹ ਦੇ ਲਗਭਗ ਹੈਗੇ।
ਅੱਛਾ, ਕੋਈ ਮਾਮਲਾ ਵੀ ਦਰਜ ਕੀਤਾ ਜਾਊਗਾ?
ਸਰ, ਜਿਹੜੇ ਕਿਸਾਨ ਦੇ ਗ੍ਰਿਫਤਾਰ ਕੀਤੇ, ਕੀ ਕਾਰਨ ਹੈ ਜੀ?
ਉਹ ਬਾਅਦ ਦੇ ਵਿੱਚ ਦੇਖਦੇ ਆ ਕੀ ਕਾਰਵਾਈ ਕਰਨੀ ਹੈ।
ਅੱਛਾ, ਕਿੰਨੇ ਕੁ ਲੋਕਾਂ ਨੂੰ ਲੈ ਕੇ ਗਏ?
ਸਰ, ਕੀ ਕਾਰਨ, ਕਿੰਨੇ ਕਿੰਨੇ ਕਿਸਾਨ ਵੀ ਗ੍ਰਿਫਤਾਰ ਕੀਤੇ ਗਏ ਜੀ?
ਪੰਜਾਹ ਪੰਜਾਹ ਤੋਂ ਸੱਠ ਦੇ ਵਿਚਕਾਰ ਹੈਗੇ।
ਕੀ ਕਰਨਾ ਹੈ ਸਰ, ਕਿਸ ਤਰ੍ਹਾਂ ਦਾ, ਕਿਉਂ ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਹੈਗਾ?
ਇਹ ਦੇਖੋ, ਲਾ ਐਂਡ ਆਰਡਰ ਦੀ ਸਮੱਸਿਆ ਦੇ ਅਧੀਨ ਇਹਨਾਂ ਨੂੰ ਅਸੀਂ ਮਤਲਬ ਅਹ, ਇਹਤਿਆਤ ਦੇ ਤੌਰ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਉਹ ਕਹਿੰਦੇ ਮੰਗ ਪੱਤਰ ਦੇਣ ਆਏ ਸੀ, ਸਾਡੇ ਕਿਸਾਨ ਫੜੇ ਨੇ, ਅਸੀਂ ਸ਼ਾਂਤਮਈ ਬੈਠੇ ਸੀਗੇ।
ਉਹ ਮੰਗ ਪੱਤਰ ਤਾਂ ਸਾਰੇ ਅਫਸਰ ਵੀ ਲੈਣ ਨੂੰ ਤਿਆਰ ਆ, ਮੰਗ ਪੱਤਰ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਫਿਰ ਕਾਰਨ ਕੀ ਰਿਹਾ? ਕੋਈ ਅਹ, ਕੋਈ ਅਹ, ਤਲਖੀ ਹੋਈ ਹੈ ਕਿਸੇ ਤਰ੍ਹਾਂ ਦੀ?
ਨਹੀਂ, ਇਹ ਦੇਖੋ ਧਾਰਾ ਜਿਹੜੀ ਇੱਕ ਇੱਕ ਸੌ ਚੁਤਾਲੀ ਧਾਰਾ ਲਾਗੂ ਆ ਤੇ ਇਹਨਾਂ ਨੂੰ ਪ੍ਰੀਵੈਂਟਿਵ ਤੌਰ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ।
ਹਾਂਜੀ, Thanks.
ਆ ਧੱਕਾ ਨਹੀਂ ਹੈ ਜੀ Punjab ਸਰਕਾਰ ਦਾ ਕਿ ਆਪਣੇ ਹੱਕਾਂ ਲਈ ਵੀ ਨਹੀਂ ਅਸੀਂ ਬੋਲ ਸਕਦੇ ਯਾਰ?
ਕੀ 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 ਕਰਨ ਆਏ ਸੀ ਤੁਸੀਂ?
ਇੰਨਾ ਆਪਣੇ ਹੱਕਾਂ ਲਈ ਆਏ ਸੀ ਆਪ ਆਹ ਸਾਡੇ ਸਾਡੇ ਧੱਕਾ ਸਰਕਾਰ ਮੁਰਦਾਬਾਦ, ਧੱਕਾ ਸਰਕਾਰ ਮੁਰਦਾਬਾਦ।
ਤੁਸੀਂ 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 ਕਰਨ ਕੀ ਆਏ ਸੀ ਇੱਥੇ?
ਅਸੀਂ ਜੀ ਸਾਡੇ ਸੂਬਾ ਪ੍ਰਧਾਨ ਨੂੰ ਇਹਨਾਂ ਨੇ ਅਰੈਸਟ ਕੀਤਾ ਹੋਇਆ, ਜ਼ਬਰਦਸਤੀ ਚੱਕਿਆ, ਉਹਨਾਂ ਨੂੰ ਛੁਡਾਉਣ ਲਈ ਉਹਨਾਂ ਦੇ ਹੱਕ ਦੇ ਵਿੱਚ ਇੱਥੇ ਫਰਿਆਦ ਕਰਨ ਆਏ ਸੀ ਡੀਸੀ ਸਾਹਿਬ ਕੋਲ ਕਿ ਉਹਨਾਂ ਦਾ ਕੀ ਦੋਸ਼ ਸੀ, ਪੁੱਛਣ ਆਏ ਸੀਗੇ।
ਅੱਛਾ, ਠੀਕ ਹੈ, ਹਾਂਜੀ, ਹੂੰ,
ਆ ਦੇਖੋ, ਚੱਕ ਕੇ ਸਾਨੂੰ ਬੱਸ ਤੇ ਸੁੱਟਿਆ ਜਾ ਰਿਹਾ।
ਅੱਛਾ, ਕੀ ਕੀ ਮੰਗਾਂ ਕੀ ਸੀ ਹੋਰ ਤੁਹਾਡੀਆਂ ਉਹ?
ਸਾਡੀਆਂ ਸਾਰੀਆਂ ਹੱਕੀ ਮੰਗਾਂ ਨੇ ਸਰ, ਕਿਸਾਨ ਸਾਰਿਆਂ ਦੀ ਆ, ਜਿਹੜੇ ਮੁਲਾਜ਼ਮ ਨੇ ਇਹਨਾਂ ਲਈ ਵੀ ਲੜਦੇ ਆ ਅਸੀਂ, ਸਾਰਿਆਂ ਲਈ ਲੜ ਰਿਹਾ ਹੈ।
ਅੱਛਾ, ਅੱਛਾ,
ਹਰ ਤੁਹਾਨੂੰ ਤੁਹਾਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ ਜੇ ਸਰਕਾਰ ਨੂੰ, ਜੇ ਤੁਸੀਂ ਅੱਜ ਕਿਸਾਨ ਨਾਲ ਨਾ ਖੜੇ ਹੋਏ।
ਅੱਛਾ, ਅੱਛਾ ਜੀ,
ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਵੀ ਰੋਟੀ ਖਾਣੀ ਔਖੀ ਹੋ ਜਾਣੀ ਆ।
ਅੱਛਾ,
ਜਦੋਂ ਇੱਥੇ ਕਾਰਪੋਰੇਟ ਦਾ ਪੂਰਾ ਕਬਜ਼ਾ ਹੋ ਗਿਆ ਤਾਂ ਫਿਰ ਕਿਸੇ ਤੋਂ ਰੋਟੀ ਨਹੀਂ ਮਿਲਣੀ।
ਹਾਂਜੀ,
ਅੱਜ ਤੁਸੀਂ ਜ਼ਬਰਦਸਤੀ ਸਾਨੂੰ ਬੱਸਾਂ 'ਚ ਭਰੀ ਜਾ ਰਹੇ ਹੋ।
ਅੱਛਾ, ਤੁਹਾਨੂੰ ਹਿਰਾਸਤ ਚ ਲਿਆ ਗਿਆ?
ਹਾਂਜੀ ਹਾਂਜੀ, ਹਿਰਾਸਤ ਲੈ ਜਾ ਰਹੇ ਆ ਜੀ।
ਠੀਕ ਹੈ, ਠੀਕ।